ਦੋ ਪੁਲਿਸ ਅਫਸਰੀ ਬੁੱচ্চੜ ਬਣ ਜਾਣ ਤਾਂ ਫਿਰ ਕੀ ਕਹੋਗੇ ਹੁਣ ਆ ਇੱਕ ਪੁਲਿਸ ਮੁਕਾਬਲਾ ਝੂਠਾ ਸਾਬਤ ਹੋ ਗਿਆ ਪੁਲਿਸ ਇਨਕਾਊਂਟਰ ਝੂਠਾ ਸਾਬਤ ਹੋ ਗਿਆ ਤੇ ਇੱਕ ਐਸਐਸਪੀ ਇੱਕ ਡੀਐਸਪੀ ਔਰ ਤਿੰਨ ਇਨਸਪੈਕਟਰਾਂ ਨੂੰ ਦੋਸ਼ੀ ਕਰਾਰ ਅਦਾਲਤ ਵੱਲੋਂ ਦੇ ਦਿੱਤਾ ਗਿਆ ਅੱਜ ਵੀ ਰੋਜ਼ਾਨਾ ਪੁਲਿਸ ਮੁਕਾਬਲੇ ਹੋ ਰਹੇ ਨੇ ਪੁਲਿਸ ਇਨਕਾਊਂਟਰ ਹੋ ਰਹੇ ਨੇ ਪੁਲਿਸ ਰੋਜ਼ਾਨਾ ਇੱਕ ਕਹਾਣੀ ਦੱਸਦੀ ਹੈ ਕਿ ਅਸੀਂ ਇਹ ਗੈਂਗਸਟਰ ਨਾਕੇ ਦੇ ਉੱਪਰ ਸਾਨੂੰ ਮਿਲੇ ਭੱਜਣ ਲੱਗੇ ਅਸੀਂ ਗੋਲੀ ਚਲਾਈ ਜਾਂ ਪੁਲਿਸ ਕਹਿੰਦੀ ਹੈ ਵੀ ਇਹ ਅਸੀਂ ਗੈਂਗਸਟਰ ਜਾਂ ਬਦਮਾਸ਼ ਫੜੇ ਸੀਗੇ ਤੇ ਇਹਨਾਂ ਤੋਂ ਜਦੋਂ ਅਸੀਂ ਹਥਿਆਰ ਰਿਕਵਰ ਕਰਾਉਣ ਲਈ ਇਹਨਾਂ ਨੂੰ ਲੈ ਕੇ ਗਏ ਲਕੋਏ ਹੋਏ ਤਾਂ ਉੱਥੇ ਨਾ ਹਥਿਆਰ ਲੱਭਦਿਆ ਸਾਡੇ ਤੇ ਗੋਲੀ ਚਲਾਈ ਤਾਂ ਫਿਰ ਅਸੀਂ ਚਲਾਈ ਤੇ ਇਹ ਮਾਰੇ ਗਏ ਜਾਂ ਇਹਨਾਂ ਦੀਆਂ ਲੱਤਾਂ ਚ ਵੱਜ ਗਈ ਇਸੇ ਤਰ੍ਹਾਂ ਹੀ ਇੱਕ ਬਹੁਤ ਵੱਡਾ ਕੇਸ ਜੀਦੇ ਵਿੱਚ सीबीआई कोर्ट ਨੇ 10 ਵੱਡੇ ਪੁਲਿਸ ਅਫਸਰਾਂ ਨੂੰ ਦੋਸ਼ੀ ਕਰਾਰ ਦਿੱਤਾ ਜਿਨ੍ਹਾਂ ਚੋਂ 5 ਦੀ ਤਾਂ ਹੋ ਚੁੱਕੀ ਹੈ ਟ੍ਰਾਇਲ ਦੇ ਦਰਮਿਆਨ ਮੌਤ ਤੇ 5 ਐਸ ਟਾਈਮ ਜਿਉਂਦੇ ਨੇ ਜਿਨ੍ਹਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ ਜਿਨ੍ਹਾਂ ਦੇ ਵਿੱਚ ਇੱਕ ਐਸਐਸਪੀ ਭਪਿੰਦਰਜੀਤ ਸਿੰਘ ਹੈ ਇੱਕ ਡੀਐਸਪੀ ਦਵਿੰਦਰ ਸਿੰਘ ਹੈ ਇੱਕ ਇਨਸਪੈਕਟਰ ਸੁਭਾ ਸਿੰਘ ਹੈ ਇੱਕ ਇਨਸਪੈਕਟਰ ਰਗੂਵੀਰ ਸਿੰਘ ਹੈ ਇੱਕ ਇਨਸਪੈਕਟਰ ਗੁਲਮਰਗ ਸਿੰਘ ਹੈ ਇਹਨਾਂ ਸਾਰਿਆਂ ਨੂੰ ਅਦਾਲਤ ਨੇ ਦੋਸ਼ੀ ਕਰਾਰ ਦੇ ਤਾਂ ਵੀ ਇਹਨਾਂ ਨੇ ਝੂਠਾ ਪੁਲਿਸ ਮੁਕਾਬਲਾ ਕੀਤਾ ਸੀ ਫੇਕ ਐਨਕਾਊਂਟਰ ਕੀਤਾ ਸੀ ਹੁਣ ਇਹ ਮਾਮਲਾ 33 ਸਾਲ ਪੁਰਾਣਾ ਹੈ 1992 ਦੀ ਗੱਲ ਹੈ ਤਰਨਤਾਰਨ ਦੇ ਵਿੱਚ ਪੁਲਿਸ ਨੇ ਸਟਾਰ ਲਵਾਉਣ ਦੀ ਖਾਤਰ ਆਪਣੇ ਅਹੁਦੇ ਵੱਡੇ ਕਰਨ ਦੀ ਖਾਤਰ ਤੇ ਸਵਾਦ ਲੈਣ ਦੀ ਖਾਤਰ ਕਹਿ ਸਕਦੇ ਆ ਮਾਵਾਂ ਦੇ ਸੱਤ ਪੁੱਤ ਚੱਕੇ ਘਰਾਂ ਚੋਂ ਚੱਕੇ ਤੇ ਝੂਠੇ ਪੁਲਿਸ ਮੁਕਾਬਲੇ ਬਣਾ ਕੇ ਮਾਰਦੇ ਤੇ ਠੱਪਾ ਲਾਤਾ ਵੀ ਇਹ ਅੱਤਵਾਦੀ ਸੀ ਅੱਤਵਾਦੀਆਂ ਨਾਲ ਰਲੇ ਸੀ ਹੁਣ ਮਾਨਯੋਗ ਅਦਾਲਤ ਨੇ ਉਹਦੀ ਜਾਂਚ ਕਰਾਈ ਤੇ ਜਾਂਚ ਕਰਾ ਕੇ ਹੁਣ ਸੀਬੀਆਈ ਕੋਰਟ ਨੇ ਇਹ ਜਿਹੜੇ ਅਫਸਰ ਸੀ ਇਹਨਾਂ ਨੂੰ ਦੋਸ਼ੀ ਕਰਾ ਦਿੱਤਾ ਤੇ ਦੋ ਦਿਨਾਂ ਤੱਕ ਇਨਾਂ ਨੂੰ ਸਜ਼ਾ ਦਿੱਤੀ ਜਾਵੇਗੀ ਹੁਣ ਪਰਿਵਾਰ ਕਹਿੰਦੇ ਨੇ ਕਿ ਘੱਟੋ ਘੱਟ ਸਜ਼ਾ ਫਾਂਸੀ ਜਾਂ ਉਮਰ ਕੈਦ ਹੋਣੀ ਚਾਹੀਦੀ ਹੈ ਉਮਰ ਕੈਦ ਤਾਂ ਹੋ ਸਕਦਾ ਇਹਨਾਂ ਨੂੰ ਹੋ ਹੀ ਜਾਵੇ ਪਰ ਬਹੁਤ ਸਾਰੇ ਲੋਕਾਂ ਦੇ ਕਮੈਂਟ ਮੈਂ ਪੜੇ ਤਾਂ ਲੋਕਾਂ ਨੇ ਕਿਹਾ ਕਿ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਹੈ ਦੇਖੋ ਕੰਧ ਤੇ ਲਿਖਿਆ ਸੱਚ ਜਿਹੜੇ ਅੱਜ ਪੁਲਿਸ ਅਫਸਰ ਨੇ ਜਾਂ ਪੁਲਿਸ ਵਾਲੇ ਭਰਾ ਨੇ ਉਹਨਾਂ ਨੂੰ ਪੜ ਲੈਣਾ ਚਾਹੀਦਾ ਹੈ ਪਹਿਲੀ ਤਾਂ ਗੱਲ ਜਮੀਰ ਮਾਰ ਕੇ ਔਦੇ ਜਾਂ ਪੈਸਿਆਂ ਦੀ ਖਾਤਰ ਲੋਕਾਂ ਦੇ ਧੀਆਂ ਪੁੱਤਾਂ ਨੂੰ ਮਾਰਨਾ ਭਾਵੇਂ ਦਬਕਾ ਹੀ ਮਾਰੇ ਕੋਈ ਨਜਾਇਜ਼ ਇਹ ਵੀ ਬਹੁਤ ਵੱਡਾ ਗੁਨਾਹ ਹੈ ਪਾਪ ਹੈ ਘਟਿਆ ਕਰਤੂਤ ਹੈ ਪਰ ਜਿਸ ਪੱਧਰ ਤੱਕ ਆ ਗਏ ਅਜੇ 4-5 ਦਿਨ ਹੋਏ ਨਹੀਂ ਕੁਝ ਪੁਲਿਸ ਅਫਸਰਾਂ ਨੂੰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ ਸਜ਼ਾ ਸੁਣਾਈ ਗਈ 10-10 ਸਾਲ ਦੀ ਉਸ ਤੋਂ ਪਿੱਛੇ ਲਗਭਗ ਪਿਛਲੇ 5-6 ਮਹੀਨਿਆਂ ਦੇ ਵਿੱਚ ਕਿੰਨੇ ਸਾਰੇ ਝੂਠੇ ਪੁਲਿਸ ਮੁਕਾਬਲੇ ਬਣਾਉਣ ਕਰਕੇ ਪੁਲਿਸ ਅਫਸਰਾਂ ਨੂੰ ਸਜ਼ਾਾਂਵਾਂ ਹੋ ਚੁੱਕੀਆਂ ਨੇ ਤੇ ਆ ਅੱਜ ਹੁਣ ਫੇਰ ਵੱਡੀ ਖਬਰ ਨੇ ਸੋਚਣ ਲਈ ਮਜਬੂਰ ਕੀਤਾ ਹੈ ਦੇਖੋ ਯਾਰ ਇਹ ਕਿੱਦਾਂ ਦੀ ਜਮੀਰ ਹੈ ਕੀ ਕੋਈ ਵਿਅਕਤੀ ਐਦਾਂ ਕਰ ਸਕਦਾ ਹੈ ਕਈ ਵਾਰ ਤੁਹਾਨੂੰ ਸੋਚ ਕੇ ਯਕੀਨ ਨਹੀਂ ਹੋਣਾ ਜਿਹੜੇ ਬੰਦੇ ਨਾਲ ਆਪਾਂ ਕਦੇ ਲੜੇ ਨਹੀਂ ਝਗੜੇ ਨਹੀਂ ਉਹਨੇ ਸਾਡਾ ਕੁਝ ਵਿਗਾੜਿਆ ਨਹੀਂ ਸਾਡਾ ਕੋਈ ਚੱਕਿਆ ਨਹੀਂ ਸਾਡੇ ਨਾਲ ਕੁਝ ਬੁਰਾ ਕੀਤਾ ਨਹੀਂ ਉਹਦੇ ਨਾਲ ਸਿਰਫ ਆਪਣੇ ਸਵਾਰਥ ਦੀ ਖਾਤਰ ਇਥੋਂ ਤੱਕ ਉਤਰਿਆ ਜਾ ਸਕਦਾ ਹੈ ਕਿ ਉਹਨੂੰ ਮਾਰ ਦਿੱਤਾ ਜਾਵੇ ਸਟਾਰਾਂ ਦੀ ਖਾਤਰ ਔਰ ਇਹ ਕਰਤੂਤਾਂ ਬਹੁਤ ਹੋਈਆਂ ਔਰ ਜਿਹੜੇ ਲੋਕਾਂ ਨੇ ਉਜਾਗਰ ਕੀਤੀਆਂ ਫਿਰ ਉਹਨਾਂ ਨੂੰ ਮਾਰਿਆ ਗਿਆ ਹੁਣ ਜਸਵੰਤ ਸਿੰਘ ਖਾਲੜਾ ਨੇ ਜਦੋਂ ਉਜਾਗਰ ਕੀਤੀਆਂ ਆਹ ਕਰਤੂਤਾਂ ਫਿਰ ਅੰਤ ਤੇ ਉਹ ਗਾਇਬ ਹੋ ਗਏ ਸੀ ਤੇ ਬਾਅਦ ਚ ਉਹਨਾਂ ਦੀ ਲਾਸ਼ ਮਿਲੀ ਸੀ ਦਰਿਆ ਚੋਂ ਤੇ ਬਾਅਦ ਚ ਸੀਬੀਆਈ ਨੇ ਸਾਬਤ ਕੀਤਾ ਸੀ ਵੀ ਪੁਲਿਸ ਨੇ ਚੱਕਿਆ ਤੇ ਚੱਕ ਕੇ ਉਹਨੂੰ ਵੀ ਮਾਰਿਆ ਹੁਣ ਆ ਬੁਢਾਪੇ ਚ ਆ ਚੁੱਕੇ ਆ ਐਸਐਸਪੀ ਭਪਿੰਦਰਜੀਤ ਸਿੰਘ ਤੇ ਡੀਐਸਪੀ ਦਵਿੰਦਰ ਸਿੰਘ ਤੇ ਇਨਸਪੈਕਟਰ ਸੂਬਾ ਸਿੰਘ ਵਰਗੇ ਬੁਢਾਪੇ ਦੇ ਵਿੱਚ ਹੁਣ ਬਾਕੀ ਰਹਿੰਦੀ ਜ਼ਿੰਦਗੀ ਹੈ ਜੇਲ੍ਹ ਚ ਕੱਟਣਗੇ ਪਰ ਇੱਥੇ ਇੱਕ ਗੱਲ ਬਹੁਤ ਦੁੱਖਦਾਇਕ ਹੈ ਯਾਰ ਜਿਨ੍ਹਾਂ ਨੇ ਇਨਸਾਫ ਦੇਣਾ ਆ ਜਦੋਂ ਉਹ ਹੀ ਬੇਇਨਸਾਫੀਆਂ ਤੇ ਉੱਤਰ ਆਉਣ ਤਾਂ ਫਿਰ ਇਨਸਾਫ ਦੀ ਉਮੀਦ ਕਿੱਦੋਂ ਕੀਤੀ ਜਾ ਸਕਦੀ ਹੈ ਪੁਲਿਸ ਨੂੰ ਲੋਕੀ ਇਨਸਾਫ ਦੇਣ ਵਾਲੇ ਸਮਝਦੇ ਰਹੇ ਇਨਸਾਫ ਦੇ ਲਈ ਪੁਲਿਸ ਬਣਾਈ ਗਈ ਵੀ ਜੇ ਕਿਸੇ ਨਾਲ ਕੋਈ ਧੱਕਾ ਹੁੰਦਾ ਹੈ ਕੋਈ ਬਦਮਾਸ਼ੀ ਹੁੰਦੀ ਆ ਤਾਂ ਉਹ ਪੁਲਿਸ ਕੋਲ ਜਾਵੇ ਤੇ ਜੇ ਪੁਲਿਸ ਆ ਕਰਤੂਤਾ ਕਰੇ ਫਿਰ ਬੰਦਾ ਕਿੰਦੇ ਕੋਲ ਜਾਵੇ ਹੁਣ ਜਿਹੜੇ ਜ਼ਮੀਰ ਵਾਲੇ ਪੁਲਿਸ ਅਫਸਰ ਨੇ ਉਹਨਾਂ ਨੂੰ ਖੁਦ ਬਹੁਤ ਕਚੀਤੀ ਚੜਦੀ ਆ ਵੀ ਯਾਰਾ ਸਾਡੇ ਚ ਆਹ ਕੇ ਜਾ ਗੰਦ ਵੜਿਆ ਫਿਰਦਾ ਪਰ ਅਫਸੋਸ ਦਾ ਅਫਸੋਸ ਇਹ سلسلہ ਲਗਾਤਾਰ ਜਾਰੀ ਆ ਪੁਲਿਸ ਮਹਿਕਮੇ ਦੀ ਲੋਕ ਬਹੁਤ ਹੀ ਜ਼ਿਆਦਾ ਇੱਜ਼ਤ ਨਹੀਂ ਕਰਦੇ ਇਹ ਗੱਲ ਅ ਪੱਕਾ ਸੱਚਾ ਇਹ ਗੱਲ ਅਦਾਲਤਾਂ ਨੇ ਨਹੀਂ ਕਹੀ ਆ Allahabad High Court ਨੇ ਤਾਂ ਇੱਕ ਵਾਰ ਇੱਥੋਂ ਤੱਕ ਕਹਿਤਾ ਸੀ ਕਿ ਪੁਲਿਸ ਗੁੰਡਾ ਜਿਹੜਾ ਜਿਹੜਾ ਭਰਤੀ ਕੀਤਾ ਗੁੰਡਾ ਗਰੋਹ ਵਾਂਗ ਕੰਮ ਕਰਦੀ ਹੈ ਉਸ ਤੋਂ ਬਾਅਦ ਕਈ ਅਜਿਹੀਆਂ ਟਿੱਪਣੀਆਂ ਹਾਈ ਕੋਰਟਾਂ ਤੇ ਸੁਪਰੀਮ ਕੋਰਟਾਂ ਦੀਆਂ ਪੁਲਿਸ ਦੇ ਉੱਪਰ ਆਈਆਂ ਜਿਹੜੀਆਂ ਇਹ ਜ਼ਿਕਰਯੋਗ ਨੇ ਜਿੱਥੇ ਪੁਲਿਸ ਦੇ ਜਿਹੜੇ ਜ਼ੁਲਮ ਨੇ ਜਾਂ ਪੁਲਿਸ ਦੇ ਜਿਹੜੇ ਘਟੀਆ ਕੰਮ ਨੇ ਉਹਨਾਂ ਨੂੰ ਉਜਾਗਰ ਕੀਤਾ ਗਿਆ ਹੁਣ ਪੰਜਾਬ ਦੇ ਵਿੱਚ ਪਿਛਲੇ ਟਾਈਮ ਤੋਂ ਕਿੰਨੇ ਸਾਰੇ ਪੁਲਿਸ ਮੁਕਾਬਲੇ ਹੋਏ ਨੇ ਜਿਨ੍ਹਾਂ ਚ ਪੁਲਿਸ ਨੇ ਹਰੇਕ ਥਾਂ ਤੇ ਲਗਭਗ ਸੇਮ ਕਹਾਣੀ ਦੱਸੀ ਵੀ ਅਸੀਂ ਇਹ ਫੜੇ ਸੀ ਬੰਦੇ ਤੇ ਇਹਨਾਂ ਨੇ ਜਿੱਥੇ ਹਥਿਆਰ ਲਕੋਏ ਸੀ ਉਹ ਕਢਾਉਣ ਗਏ ਹਥਿਆਰ ਕੱਢ ਦਿਆ ਇਹਨਾਂ ਨੇ ਸਾਡੇ ਤੇ ਗੋਲੀ ਚਲਾਈ ਤੇ ਫਿਰ ਅਸੀਂ ਚਲਾਈ ਤੇ ਇਹਨਾਂ ਨੂੰ ਵੱਜ ਗਿਆ ਹੁਣ ਕੱਲ ਨੂੰ ਜੇ ਇਹਦੀ ਇਨਕੁਆਇਰੀ ਹੋਏ ਜਿਵੇਂ ਕਰਨਲ ਬਾਠ ਵਾਲੇ ਕੇਸ ਦੇ ਵਿੱਚ ਸੀਬੀਆਈ ਹੁਣ ਇਨਕੁਆਇਰੀ ਕਰੇਗੀ ਜਿਹੜਾ ਕਰਨਲ ਬਾਠ ਕੁੱਟਮਾਰ ਮਾਮਲਾ ਪਟਿਆਲੇ ਵਾਪਰਿਆ। ਉਹਦੇ ਵਿੱਚ ਕਿੰਨੀਆਂ ਪਰਤਾਂ ਖੁੱਲਣਗੀਆਂ? ਇੱਥੋਂ ਤੱਕ ਵੀ ਕਹਾਣੀ ਜਾ ਸਕਦੀ ਹੈ ਕਿਉਂਕਿ ਜਿਹੜੇ ਪੁਲਿਸ ਇੰਸਪੈਕਟਰਾਂ ਦੇ ਉੱਪਰ ਕਰਨਲ ਬਾਠ ਨੂੰ ਕੁੱਟਣ ਦਾ ਦੋਸ਼ ਲੱਗਿਆ ਨਾ ਇੱਕ ਦਿਨ ਪਹਿਲਾਂ ਉਹਨਾਂ ਨੇ ਇੱਕ ਮੁੰਡੇ ਜਸਪ੍ਰੀਤ ਦਾ ਅਨਕਾਊਂਟਰ ਕੀਤਾ ਸੀ। ਤੇ ਸਵਾਲ ਉੱਠਦੇ ਰਹੇ ਨੇ ਤੇ ਉੱਠ ਰਹੇ ਨੇ ਵੀ ਫੜ ਕੇ ਮਾਰਿਆ ਹੁਣ ਜੇ ਸੀਬੀਆਈ ਇਨਕੁਆਇਰੀ ਕਰਨ ਲੱਗੀ ਹੈ ਤਾਂ ਜਦੋਂ ਉਹੀ ਅਫਸਰ ਨੇ ਹੋ ਸਕਦਾ ਸੀਬੀਆਈ ਨਾਲ ਇਹ ਵੀ ਇਧਰ ਨੂੰ ਵੀ ਤੁਰ ਪਵੇ ਤੇ ਜੇ ਤੁਰਪੀ ਤਾਂ ਫੇਰ ਉਹਨਾਂ ਪੁਲਿਸ ਅਫਸਰਾਂ ਦਾ ਕੀ ਬਣੇਗਾ ਇਹ ਤਾਂ ਉਹ ਸੋਚ ਰਹੇ ਹੋਣਗੇ ਫਿਲਹਾਲ ਅਦਾਲਤ ਨੇ ਪੰਜ ਵੱਡੇ ਪੁਲਿਸ ਅਫਸਰਾਂ ਨੂੰ ਦੋਚੀ ਠਹਿਰਾ ਦਿੱਤਾ ਝੂਠੇ ਪੁਲਿਸ ਮੁਕਾਬਲੇ ਦਾ ਦੇਖੋ ਮੈਂ ਕਈ ਵਾਰ ਸੋਚਦਾ ਹੁੰਨਾ ਆ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਤਾ ਸਾਡੇ ਦੋ ਦੋਸਤ ਜਿਨ੍ਹਾਂ ਦੀ ਡੀਲ ਡੋਲ ਬਹੁਤ ਚੰਗੀ ਸੀ ਕੱਦ ਉੱਚੇ ਲੰਬੇ ਸੀ ਤੇ ਉਹਨਾਂ ਨੂੰ ਪੁਲਿਸ ਚ ਅਸੀਂ ਕਈ ਵਾਰ ਕਹਿਣਾ ਵੀ ਯਾਰ ਤੁਸੀਂ ਪੁਲਿਸ ਚਲੇ ਜਾਓ ਤਾਂ ਉਹਨਾਂ ਨੇ ਦੋ ਤਿੰਨ ਵਾਰ ਸਾਡੇ ਕੋਲ ਕਿਹਾ ਨਹੀਂ ਹੈ ਭਰਾਵਾ ਪੁਲਿਸ ਚ ਨਹੀਂ ਜਾਣਾ ਕਿਉਂ ਉਹ ਕਹਿੰਦੇ ਯਾਰ ਉੱਥੇ ਜਾ ਕੇ ਤਾਂ ਬੰਦਾ ਹੋਰ ਹੀ ਤਰ੍ਹਾਂ ਦਾ ਬੰਨਣਾ ਪੈਂਦਾ ਜਮੀਰ ਜੀ ਕਹਿੰਦਾ ਮਾਰਨੀ ਪੈਂਦੀ ਹੈ ਇਹ ਮੁੰਡੇ ਉਹ ਕਹਿੰਦੇ ਰਹੇ ਸਾਡੇ ਕਿਉਂ ਕਹਿੰਦੇ ਰਹੇ ਕਿਉਂਕਿ ਕਹਿੰਦੇ ਯਾਰ ਮੰਲੋ ਕੋਈ ਬੇਰਜਗਰ ਰੋਟੀ ਮੰਗਣ ਆਇਆ ਉਹ ਤਾਂ ਪਹਿਲਾਂ ਹੀ ਤੰਗ ਨੇ ਦੁਖੀ ਨੇ ਵਿਚਾਰੇ ਪੜੇ ਲਿਖੇ ਨੇ ਡਿਗਰੀਆਂ ਕੀਤੀਆਂ ਸਾਡੇ ਨਾਲੋਂ ਵੱਡੀ ਡਿਗਰੀ ਉਹਨਾਂ ਨੇ ਕੀਤੀ ਹੁੰਦੀ ਆ ਤੇ ਉਹ ਰੋਟੀ ਮੰਗਣ ਆਏ ਨੇ ਤੇ ਸਾਨੂੰ ਜੇ ਪਿੱਛੋਂ ਹੁਕਮ ਹੋ ਗਿਆ ਪੁਲਿਸ 'ਚ ਵੀ ਇਹਨਾਂ ਨੂੰ ਡਾਂਗਾ ਮਾਰੋ ਤਾਂ ਸਾਨੂੰ ਉਹਨਾਂ ਨੂੰ ਡਾਂਗਾ ਮਾਰਨੀਆਂ ਪੈਣੀਆਂ ਨੇ ਉਹਨਾਂ ਦਾ ਕਸੂਰ ਕੋਈ ਨਹੀਂ ਹੋਣਾ ਉਹ ਤਾਂ ਆਪ ਪੀੜਤ ਨੇ ਸੋ ਪੁਲਿਸ ਦੇ ਵਿੱਚ ਵੈਸੇ ਜਿਹੜੇ ਕੁਝ ਜ਼ਮੀਰ ਵਾਲੇ ਵਿਅਕਤੀ ਨੇ ਉਹ ਆਪਣੀ ਜ਼ਮੀਰ ਨੂੰ ਕਾਇਮ ਰੱਖ ਲੈਂਦੇ ਨੇ ਭਾਵੇਂ ਕਿ ਬਹੁਤ ਘੱਟ ਇਹ ਚੀਜ਼ ਮਿਲਦੀ ਆ ਪਰ ਰੱਖ ਲੈਂਦੇ ਨੇ ਕਿਵੇਂ ਉਹ ਜਿਵੇਂ ਮੈਂ ਕੱਲ ਵੀ ਬੇਰੁਜ਼ਗਾਰ ਸੀ ਜਿਹੜੇ ਜਿਹੜੇ ਕਹਿੰਦੇ ਸੀ ਵੀ ਅਸੀਂ ਬੀਐਡ ਕੀਤੀ ਅਤੇ ਪੋਸਟਾ ਕੱਢੋ ਤੇ ਪੁਲਿਸ ਨੇ ਜਿਵੇਂ ਧੂ ਧੂ ਕੁੱਟੇ ਨੇ ਕੱਲੂ ਹੁਣ ਕਈ ਤਾਂ ਉੱਥੇ ਆਪਦੀ ਜੋਸ਼ ਦਿਖਾਉਣ ਲੱਗ ਪੈਂਦੇ ਨੇ ਆਪਦੀ ਤਾਕਤ ਦਿਖਾਉਣ ਲੱਗ ਪੈਂਦੇ ਨੇ ਵੀ ਮੈਂ ਇੰਨਿਆਂ ਦੇ ਡਾਂਗਾ ਧਰਿਆ ਹੀ ਉਹ ਮੈਂ ਫਿਰ ਆਇਆ ਕੀਤਾ ਹੂ ਤੇ ਕਈ ਪਤਾ ਕੀ ਡਿਊਟੀ ਵੀ ਨਿਭਾ ਦਿੰਦੇ ਨੇ ਪਤਾ ਖਦੇੜ ਨਾ ਹੁੰਦਾ ਉਹਨਾਂ ਨੂੰ ਪਿੱਛੋਂ ਹਕਮੰਦਾਬ ਇਹਨਾਂ ਨੂੰ ਖਦੇੜ ਦਿਓ ਉਹ ਮੰਤਰੀ ਆਉਣ ਵਾਲਾ ਮੰਤਰੀ ਦੇ ਮੱਥੇ ਨਹੀਂ ਲੱਗਣ ਦੇਣਾ ਕੱਲ ਵੀ ਐਵੇਂ ਹੋਇਆ ਅੱਜ ਰੋਜ਼ ਐਵੇਂ ਹੁੰਦਾ ਤਾਂ ਉਹ ਸੜਕਾਂ ਤੇ ਡਾਂਗਾ ਡੂੰਗਾ ਮਾਰ ਕੇ ਤੇ ਪੰਜਾਬ ਜੂ ਲੈਂਦੇ ਨੇ ਉਹਨਾਂ ਨੂੰ ਤੇ ਐਦਾਂ ਢਾਹਤਾ ਕਿ ਛੱਲੀਆਂ ਵਾਂਗ ਨਹੀਂ ਘੁੱਟਦੀ ਕੋਈ ਵੀ ਜ਼ਮੀਰ ਵਾਲਾ ਬੰਦਾ ਇੰਜ ਕਰ ਹੀ ਨਹੀਂ ਸਕਦਾ ਪਤਾ ਨਹੀਂ ਹੋਕ ਹੀ ਜਾਂਦਾ ਇਹ ਤੁਸੀਂ ਦੱਸਿਓ ਸੋ ਇਹ ਜਿਹੜਾ ਜਿਹੜਾ ਇਸ ਕੇਸ ਦੇ ਵਿੱਚ ਇਹ ਪੰਜ ਪੁਲਿਸ ਅਫਸਰ ਇਹਨਾਂ ਨੂੰ ਜਿਨ੍ਹਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ ਨਾ ਕੀਤਾ ਕੀ ਸੀ ਸੱਤ ਮੁੰਡੇ ਔਰ ਤੁਸੀਂ ਹੈਰਾਨ ਹੋਵੋਗੇ ਸੁਣ ਕੇ ਓਏ ਹੋਏ ਹੋਏ ਜਦੋਂ ਵਾਰੀ ਖੇਤ ਨੂੰ ਕਰਨ ਲੱਗ ਪਏ ਸੱਤ ਮੁੰਡੇ ਜਿਹੜੇ ਝੂਠੇ ਪੁਲਿਸ ਮੁਕਾਬਲੇ 'ਚ ਮਾਰੇ ਨਾ ਉਹਨਾਂ 'ਚ ਚਾਰ ਪੁਲਿਸ ਦੇ ਵਿੱਚ ਸੀ ਐਸਪੀ ਉਹ ਰੱਖਦੇ ਹੁੰਦੇ ਸੀ ਉਦੋਂ ਤੇ ਚਾਰ ਐਸਪੀਓ ਲੱਗੇ ਹੋਏ ਸੀ ਜਿਨ੍ਹਾਂ ਨੂੰ ਪੁਲਿਸ ਮੁਕਾਬਲੇ ਚ ਮਾਰਿਆ ਵੀ ਇਹ ਐਤਵਧੀਆਂ ਨਰਲੇ ਸੀ ਵਾਹ ਬਈ ਵਾਹ ਔਰ ਇਹ ਜਿਹੜੇ ਉਦੋਂ ਜਿਹੜਾ ਉਦੋਂ ਸਪਾਈ ਹੁੰਦਾ ਸੀ ਨਾ ਉਹਨੂੰ ਜਦੋਂ ਉਹ ਕੋਈ ਦੋ ਚਾਰ ਬੰਦੇ ਮਾਰ ਦਿੰਦਾ ਸੀ ਤੇ ਸਪਾਈ ਤੋਂ ਡੀਐਸਪੀ ਕਈ ਤਾਂ ਐਸਐਸਪੀ ਬਣੇ ਸਪਾਈ ਤੋਂ ਦੋ ਤਿੰਨ ਸਾਲਾਂ ਚ ਕੇਪੀਐਸ ਗਿੱਲ ਤੇ ਬਿਆਨਤ ਸਿੰਘ ਦਾ ਉਦੋਂ ਇਸ ਤਰ੍ਹਾਂ ਦਾ ਸਿਸਟਮ ਸੀ ਉਹ ਜਿਹੜੇ ਪੁਲਿਸ ਵਾਲੇ ਵੱਧ ਜਣਿਆਂ ਦਾ ਐਨਕਾਊਂਟਰ ਜਾਂ ਮੁਕਾਬਲਾ ਕਰਦੇ ਸੀ ਉਹਨਾਂ ਨੂੰ ਸਟਾਰ ਲੱਗਦੇ ਸੀ ਉਹਨਾਂ ਦੇ ਅਹੁਦੇ ਵੱਧਦੇ ਸੀ ਉਹਨਾਂ ਨੂੰ ਇਨਾਮ ਮਿਲਦੇ ਸੀ ਤੇ ਫਿਰ ਆਹੀ ਕੰਮ ਫੜ ਲਿਆ ਸੀ ਉਹਨਾਂ ਨੇ